ਪੀਐਸ ਕੁਲਦੀਪ ਸਿੰਘ ਜੀ ਚਾਹਲ ਅੱਜ ਇੱਥੇ ਆਏ ਨੇ ਤੇ ਇਹਨਾਂ ਨੇ ਸਾਡੀ ਜੋ ਐਗਜੀਬਿਸ਼ਨ ਰੈਡੀਮੇਡ ਗਾਰਮੈਂਟਸ ਦੀ ਹੋਈ ਏ ਮੀਟਿੰਗ, ਇਹਨਾਂ ਨੇ ਆ ਕੇ ਆਪਣਾ ਵਿੱਚੋਂ ਕੀਮਤੀ ਸਮਾਂ ਕੱਢ ਕੇ ਬਹੁਤ ਵਧੀਆ ਸਾਰਿਆਂ ਨੂੰ ਮਾਣ ਦਿੱਤਾ ਹੈ। ਇਹ ਜਿਨ੍ਹਾਂ ਦੀ ਇਹਨਾਂ ਦੀ ਪਹਿਲੇ ਦਿਨ ਜੁਆਇਨਿੰਗ ਸੀਗੀ, ਸਾਡੇ ਕੋਈ ਬਾਬਾ ਜੀ ਜਿਹੜੇ ਚੇਅਰਮੈਨ ਸਾਹਿਬ ਹੈ, ਇਹਨਾਂ ਦੇ ਕਿਸੇ ਦੋਸਤ ਦੀ ਮਤਲਬ ਗੋਲੀਆਂ ਚਲਾਈਆਂ ਗਈਆਂ ਸੀ ਤੇ ਇਹਨਾਂ ਨੇ ਆਂਦਿਆਂ ਹੀ ਉਹ ਬੰਦੇ ਗ੍ਰਿਫਤਾਰ ਕੀਤੇ ਤੇ ਇੱਕ ਬੰਦੇ ਨੂੰ ਮਤਲਬ ਕਾਊਂਟਰ ਵੀ ਕਰ ਦਿੱਤਾ। ਤੇ ਇਦਾਂ ਦੇ ਅਫਸਰ ਅਗਰ ਸਾਡੇ ਸ਼ਹਿਰ 'ਚ, ਲੁਧਿਆਣੇ ਵਰਗੇ ਸ਼ਹਿਰ 'ਚ ਇਮਾਨਦਾਰ ਤੇ ਵਧੀਆ ਅਫਸਰ ਹੈਗੇ ਨੇ ਤੇ ਸਾਨੂੰ ਬਿਜ਼ਨਸ ਕਰਨ 'ਚ ਕੋਈ ਡਰ ਨਹੀਂ। ਤੇ ਇਦਾਂ ਦੇ ਅਫਸਰ ਅਸੀਂ ਹਮੇਸ਼ਾ ਕਿਸਮਤ ਵਾਲਿਆਂ ਨੂੰ ਮਿਲਦੇ ਆ। ਅਸੀਂ ਬੜੇ ਕਿਸਮਤ ਵਾਲੇ ਆਂ ਲੁਧਿਆਣੇ 'ਚ ਕਿ ਜਿਹੜੇ ਸਾਨੂੰ ਇਦਾਂ ਦੇ ਅਫਸਰ ਮਿਲੇ ਆ। ਇੱਕ ਇਹਨਾਂ ਨੂੰ ਬੇਨਤੀ ਹੈ ਸਾਡੇ ਅੱਗੇ ਵਪਾਰੀਆਂ ਲਈ, ਸਾਡੇ ਜੋ ਦਾਲ ਬਾਜ਼ਾਰ, ਮਾਲੀਗੰਜ ਜਾਂ ਘੜਾਪਨ ਜਾਂ ਦਾਣਾ ਮੰਡੀ, ਜਿੱਥੇ ਜਿੱਥੇ ਫੈਕਟਰੀਆਂ ਨੇ, ਇਹਨਾਂ ਨੂੰ ਇੱਕ ਬੇਨਤੀ ਕਰਦੇ ਹਾਂ, ਜਿਵੇਂ ਵਪਾਰੀ ਸਵੇਰੇ ਜਲਦੀ ਆਂਦਾ ਹੈ ਤੇ ਉਹਨਾਂ ਦੀ ਸੇਫਟੀ ਲਈ ਉਹਨਾਂ ਕੋਲ ਪੈਸੇ ਹੁੰਦੇ ਨੇ ਬੈਗਾਂ 'ਚ, ਤੇ ਉੱਥੇ ਇਹਨਾਂ ਨੂੰ ਅਸੀਂ ਇਹ ਕਹਿੰਦੇ ਕਿ ਪੀਸੀਆਰ ਵਾਲੇ ਜਾਂ ਜਿਹੜੇ ਵੀ ਇਹਨਾਂ ਨੇ ਕੋਈ ਲਾ ਸਕਣ ਕਿ ਸਾਡੇ ਵਪਾਰੀ ਸੇਫ ਰਹਿਣ ਤੇ ਕੰਮ ਸਾਡੇ ਲੁਧਿਆਣੇ 'ਚ ਦਿੱਲੀ ਨਾਲੋਂ ਵੱਧ ਹੋ ਸਕਦਾ ਹੈ। ਤੇ ਬੜਾ ਮਾਣ ਕੀਤਾ ਇਹਨਾਂ ਨੇ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਇਹਨਾਂ ਨੇ ਸਾਨੂੰ ਟਾਈਮ ਕੱਢਿਆ ਹੈ। ਸਾਡੇ ਬਾਬਾ ਜੀ ਚੇਅਰਮੈਨ ਸਾਹਿਬ ਉਹ ਸੇਵਕ ਨੇ ਕਿ ਜਿਹੜੀ ਯੂਨੀਅਨ ਦੀ ਸੇਵਾ ਕਿਸੇ ਵੀ ਯੂਨੀਅਨ ਦੀ ਹੋਵੇ ਵੱਧ ਚੜ੍ਹ ਕੇ ਕਰਦੇ ਨੇ ਤੇ ਬਾਬਾ ਜੀ ਵਰਗਾ ਵੀ ਪ੍ਰਧਾਨ ਮਿਲਣਾ ਬਹੁਤ ਵੱਡੀ ਗੱਲ ਹੈ। ਅਸੀਂ ਇਹ ਵੀ ਭਾਗਾਂ ਵਾਲੇ ਹਾਂ। ਪੀਐਸ ਕੁਲਦੀਪ ਸਿੰਘ ਜੀ ਚਾਹਲ ਅੱਜ ਇੱਥੇ ਆਏ ਨੇ ਤੇ ਇਹਨਾਂ ਨੇ ਸਾਡੀ ਜੋ ਐਗਜੀਬਿਸ਼ਨ ਰੈਡੀਮੇਡ ਗਾਰਮੈਂਟਸ ਦੀ ਹੋਈ ਏ ਮੀਟਿੰਗ, ਇਹਨਾਂ ਨੇ ਆ ਕੇ ਆਪਣਾ ਵਿੱਚੋਂ ਕੀਮਤੀ ਸਮਾਂ ਕੱਢ ਕੇ ਬਹੁਤ ਵਧੀਆ ਸਾਰਿਆਂ ਨੂੰ ਮਾਣ ਦਿੱਤਾ ਹੈ। ਇਹ ਜਿਨ੍ਹਾਂ ਦੀ ਇਹਨਾਂ ਦੀ ਪਹਿਲੇ ਦਿਨ ਜੁਆਇਨਿੰਗ ਸੀਗੀ, ਸਾਡੇ ਕੋਈ ਬਾਬਾ ਜੀ ਜਿਹੜੇ ਚੇਅਰਮੈਨ ਸਾਹਿਬ ਹੈ, ਇਹਨਾਂ ਦੇ ਕਿਸੇ ਦੋਸਤ ਦੀ ਮਤਲਬ ਗੋਲੀਆਂ ਚਲਾਈਆਂ ਗਈਆਂ ਸੀ ਤੇ ਇਹਨਾਂ ਨੇ ਆਂਦਿਆਂ ਹੀ ਉਹ ਬੰਦੇ ਗ੍ਰਿਫਤਾਰ ਕੀਤੇ ਤੇ ਇੱਕ ਬੰਦੇ ਨੂੰ ਮਤਲਬ ਕਾਊਂਟਰ ਵੀ ਕਰ ਦਿੱਤਾ। ਤੇ ਇਦਾਂ ਦੇ ਅਫਸਰ ਅਗਰ ਸਾਡੇ ਸ਼ਹਿਰ 'ਚ, ਲੁਧਿਆਣੇ ਵਰਗੇ ਸ਼ਹਿਰ 'ਚ ਇਮਾਨਦਾਰ ਤੇ ਵਧੀਆ ਅਫਸਰ ਹੈਗੇ ਨੇ ਤੇ ਸਾਨੂੰ ਬਿਜ਼ਨਸ ਕਰਨ 'ਚ ਕੋਈ ਡਰ ਨਹੀਂ। ਤੇ ਇਦਾਂ ਦੇ ਅਫਸਰ ਅਸੀਂ ਹਮੇਸ਼ਾ ਕਿਸਮਤ ਵਾਲਿਆਂ ਨੂੰ ਮਿਲਦੇ ਆ। ਅਸੀਂ ਬੜੇ ਕਿਸਮਤ ਵਾਲੇ ਆਂ ਲੁਧਿਆਣੇ 'ਚ ਕਿ ਜਿਹੜੇ ਸਾਨੂੰ ਇਦਾਂ ਦੇ ਅਫਸਰ ਮਿਲੇ ਆ। ਇੱਕ ਇਹਨਾਂ ਨੂੰ ਬੇਨਤੀ ਹੈ ਸਾਡੇ ਅੱਗੇ ਵਪਾਰੀਆਂ ਲਈ, ਸਾਡੇ ਜੋ ਦਾਲ ਬਾਜ਼ਾਰ, ਮਾਲੀਗੰਜ ਜਾਂ ਘੜਾਪਨ ਜਾਂ ਦਾਣਾ ਮੰਡੀ, ਜਿੱਥੇ ਜਿੱਥੇ ਫੈਕਟਰੀਆਂ ਨੇ, ਇਹਨਾਂ ਨੂੰ ਇੱਕ ਬੇਨਤੀ ਕਰਦੇ ਹਾਂ, ਜਿਵੇਂ ਵਪਾਰੀ ਸਵੇਰੇ ਜਲਦੀ ਆਂਦਾ ਹੈ ਤੇ ਉਹਨਾਂ ਦੀ ਸੇਫਟੀ ਲਈ ਉਹਨਾਂ ਕੋਲ ਪੈਸੇ ਹੁੰਦੇ ਨੇ ਬੈਗਾਂ 'ਚ, ਤੇ ਉੱਥੇ ਇਹਨਾਂ ਨੂੰ ਅਸੀਂ ਇਹ ਕਹਿੰਦੇ ਕਿ ਪੀਸੀਆਰ ਵਾਲੇ ਜਾਂ ਜਿਹੜੇ ਵੀ ਇਹਨਾਂ ਨੇ ਕੋਈ ਲਾ ਸਕਣ ਕਿ ਸਾਡੇ ਵਪਾਰੀ ਸੇਫ ਰਹਿਣ ਤੇ ਕੰਮ ਸਾਡੇ ਲੁਧਿਆਣੇ 'ਚ ਦਿੱਲੀ ਨਾਲੋਂ ਵੱਧ ਹੋ ਸਕਦਾ ਹੈ। ਤੇ ਬੜਾ ਮਾਣ ਕੀਤਾ ਇਹਨਾਂ ਨੇ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਇਹਨਾਂ ਨੇ ਸਾਨੂੰ ਟਾਈਮ ਕੱਢਿਆ ਹੈ। ਸਾਡੇ ਬਾਬਾ ਜੀ ਚੇਅਰਮੈਨ ਸਾਹਿਬ ਉਹ ਸੇਵਕ ਨੇ ਕਿ ਜਿਹੜੀ ਯੂਨੀਅਨ ਦੀ ਸੇਵਾ ਕਿਸੇ ਵੀ ਯੂਨੀਅਨ ਦੀ ਹੋਵੇ ਵੱਧ ਚੜ੍ਹ ਕੇ ਕਰਦੇ ਨੇ ਤੇ ਬਾਬਾ ਜੀ ਵਰਗਾ ਵੀ ਪ੍ਰਧਾਨ ਮਿਲਣਾ ਬਹੁਤ ਵੱਡੀ ਗੱਲ ਹੈ। ਅਸੀਂ ਇਹ ਵੀ ਭਾਗਾਂ ਵਾਲੇ ਹਾਂ।